ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਗਵਾੜੇ ਸ਼ਹਿਰ ਦੇ ਵਿੱਚ ਤੇ ਇਹ ਮਹੱਲਾ ਹੈਗਾ ਭਗਤਪੁਰਾ, ਤੇ ਭਗਤਪੁਰੇ ਮਹੱਲੇ ਦੇ ਵਿੱਚ ਇੱਥੇ ਇੱਕ ਬਜ਼ੁਰਗ ਪਏ ਆ, ਅੱਖਾਂ ਤੋਂ ਅੰਨ੍ਹੇ ਆ ਬਾਪੂ ਵਿਚਾਰੇ। ਬਾਪੂ, ਸਤਿ ਸ੍ਰੀ ਅਕਾਲ। ਬਾਪੂ, ਕੀ ਹਾਲ ਨੇ? ਪਹਿਲਾਂ ਤੂੰ ਉੱਥੇ ਪਿਆ ਸੀ ਬਾਪੂ ਆਪਣੇ ਸਟੇਸ਼ਨ ਤੇ?
ਹਾਂਜੀ, ਹਾਂਜੀ।
ਉੱਥੋਂ ਫਿਰ ਸਾਡੇ ਉਹ ਮੁੰਡੇ ਟੀਮ ਦੇ ਮੈਂਬਰ ਤੈਨੂੰ ਇੱਥੇ ਲੈ ਆਏ ਕਮਰੇ 'ਚ, ਹੈਂ?
ਹਾਂਜੀ।
ਚਲੋ, ਧੰਨਵਾਦ ਉਹਨਾਂ ਦਾ ਵੀ ਜਿਹੜੇ ਤੈਨੂੰ ਰੋਟੀ ਪਾਣੀ ਦੇਈ ਜਾਂਦੇ ਆ। ਬਾਪੂ, ਕੀ ਨਾਮ ਬਾਪੂ ਤੇਰਾ?
ਪਿਆਰਾ ਸਿੰਘ।
ਪਿਆਰਾ ਸਿਆਂ, ਪਿਆਰਾ ਸਿਆਂ, ਕੀ ਹਾਲ ਬਣੇ ਪਏ ਆ ਜ਼ਿੰਦਗੀ 'ਚ? ਇਹੋ ਜਿਹੀ ਕੀ ਗਲਤੀ ਕਰ ਲਈ ਜਾਂ ਇਹੋ ਜਿਹਾ ਕੀ ਕਿਤੇ ਮਾੜਾ ਕਰ ਲਿਆ ਜਿਹੜਾ ਇੰਨੇ ਮਾੜੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ? ਅੱਖਾਂ ਦੀ ਲਾਈਟ ਵੀ ਚਲੇ ਗਈ, ਆਪਣਿਆਂ ਵੀ ਨਹੀਂ ਕੋਈ ਨਾਲ ਸਾਥ ਦੇਣ ਨੂੰ, ਧੀ ਪੁੱਤ ਭੈਣ ਭਰਾ ਕਿੱਧਰ ਗਏ ਬਾਪੂ ਸਾਰੇ? ਰੋਣਾ ਨਹੀਂ ਮੇਰੇ ਪਿਓ ਨੇ। ਬਾਪੂ, ਹੁਣ ਤਾਂ ਤੇਰੇ ਅਸੀਂ ਪੁੱਤ ਆ, ਅਸੀਂ ਤਾਂ ਆ ਗਏ ਹੁਣ ਤਾਂ, ਹੁਣ ਰੋਣ ਦਾ ਟਾਈਮ ਲੰਘ ਗਿਆ।
ਪੱਖਾ ਚੱਲਦਾ ਇੱਥੇ।
ਨਹੀਂ, ਕੋਈ ਨਾ, ਪੱਖੇ ਦੀ ਲੋੜ ਨਹੀਂ ਬਾਪੂ, ਪੱਖੇ ਦੀ ਲੋੜ ਨਹੀਂ ਗੀ। ਦੁਪੱਟਾ ਬੰਨ੍ਹ, ਪਹਿਲਾਂ ਤਾਂ ਆਪਾਂ ਕਰੀਏ ਗੱਲਾਂ ਬਾਤਾਂ ਪਿਓ ਪੁੱਤ ਦੋਨੇ। ਖੜ੍ਹ ਜਾ। ਹੈਂ ਬਾਪੂ, ਇਹੋ ਜਿਹੀ ਕੀ ਗੱਲ ਹੋ ਗਈ ਬਾਪੂ ਜਿਹੜਾ ਆਹ ਹਾਲਾਤ ਬਣ ਗਏ ਆ? ਮੈਨੂੰ ਇਹ ਜਵਾਬ, ਪਤਾ ਕੀ ਚੱਕਰ ਆ ਬਾਪੂ?
ਹਾਂਜੀ, ਹਾਂਜੀ, ਹਾਂਜੀ।
ਜ਼ਿੰਦਗੀ 'ਚ ਪੈਸਾ ਵੀ ਸਭ ਕੋਲੇ ਆ ਜਾਂਦਾ ਸਮੇਂ ਨਾਲ।
ਹਾਂਜੀ, ਹਾਂਜੀ।
ਹੈਨਾ, ਇੱਜ਼ਤ ਵੀ ਹੁੰਦੀ ਆ, ਜਵਾਨੀ ਵੀ ਹਰੇਕ ਤੇ ਆਉਂਦੀ ਆ।
ਹਾਂਜੀ, ਹਾਂਜੀ।
ਪੈਸੇ ਧੇਲੇ ਦੀ ਵੀ, ਸਾਰੀਆਂ ਚੀਜ਼ਾਂ ਦੇ ਘੱਟ ਵੱਧ ਨਾਲ ਵੀ ਸਰ ਜਾਂਦਾ।
ਹਾਂਜੀ, ਹਾਂਜੀ।
ਪਰ ਜਦੋਂ ਆਪਣੇ ਸਾਥ ਛੱਡ ਦਿੰਦੇ ਬਾਪੂ, ਉਹਦਾ ਕੀ ਕਰਨਾ? ਤੇਰੇ ਆਪਣੇ ਕਾਹਤੋਂ ਛੱਡ ਗਏ ਤੈਨੂੰ?
ਇੱਕ ਮੁੰਡਾ ਨੇਕ ਸੀਗਾ ਸਭ ਤੋਂ ਵੱਡਾ। ਹਾਂ। ਮਲੇਸ਼ੀਆ ਚਲੇ ਗਿਆ, ਉੱਥੇ ਗੁਰਦੁਆਰੇ ਕਮੇਟੀ ਦਾ ਮੈਂਬਰ ਬਣ ਗਿਆ। ਮਲੇਸ਼ੀਆ ਜਾ ਕੇ। ਹਾਂ। ਉਹ ਮੇਰਾ ਬਹੁਤ ਖਿਆਲ ਕਰਦਾ ਸੀਗਾ। ਹਾਂ। ਉਹਦੀ ਉੱਥੇ ਗੁਰਦੁਆਰੇ 'ਚ ਕਿਤੇ ਹੈ ਨਾ, 3 ਸਾਲਾਂ ਬਾਅਦ ਡੈਥ ਹੋ ਗਈ ਵਿਚਾਰੇ ਦੀ।
ਤੇਰਾ ਮੁੰਡਾ ਸੀ?
ਅਟੈਕ ਹੋ ਗਿਆ, ਹਾਂਜੀ।
ਕਿੰਨੇ ਮੁੰਡੇ ਸੀ ਤੇਰੇ?
ਚਾਰ ਸੀਗੇ ਜੀ। ਤੇ ਜੇ ਉਹ ਤੋਂ ਛੋਟਾ ਆ, ਉਹ ਕਿਸੇ ਨੂੰ, ਭਰਾ ਨੂੰ, ਕਿਸੇ ਨੂੰ ਬੁਲਾਉਂਦਾ ਹੀ ਨਹੀਂਗਾ, ਉਹ ਆਪਣੇ ਆਪ ਹੀ ਆ।
ਉਹ ਕਿੱਥੇ ਰਹਿੰਦਾ?
ਉਹ ਬਾਹਰ ਹੋ ਗਈ ਆ ਤੇ।
ਉਹ ਕਿਹੜੇ ਦੇਸ਼ 'ਚ ਆ?
ਦੁਬਈ, ਪਤਾ ਨਹੀਂ, ਦੁਬਈ ਮੇਰੇ ਖਿਆਲ। ਉਹ ਕਿਸੇ ਨੂੰ ਬੁਲਾਉਂਦਾ ਨਹੀਂ, ਭੂਆ ਨੂੰ, ਕਿਸੇ ਨੂੰ, ਮਾਂ ਪਿਓ ਨੂੰ ਨਹੀਂ। ਜਿੱਦਾਂ ਹੁਣ ਉਹਦਾ ਵਿਆਹ ਹੋਇਆ, ਆਪੇ ਚਲੇ ਗਿਆ, ਬਰਾਤ ਲੈ ਕੇ, ਸਾਨੂੰ ਲੈ ਗਿਆ ਹੀ ਨਹੀਂ। ਮੈਨੂੰ ਮੁੰਦੀ ਪਾਈ ਕਰਮਾਂ ਨੇ, ਉਹ ਵੀ ਰੱਖ ਲਈ ਘਰ, ਮਾਂ ਨੂੰ ਆਪਣੀ ਨੂੰ ਵਾਲੀਆਂ ਪਾਈਆਂ, ਉਹ ਵੀ ਰੱਖ ਲਈਆਂ, ਲਾਹ ਲਈਆਂ। ਉਹ ਇੰਨਾ ਕੜ ਬੰਦਾ ਆ, ਉਹ ਮੁੰਡੇ ਇੱਦਾਂ ਦੇ ਹੀ ਆ ਅਸੀਂ।
ਤੇ ਤੀਜਾ?
ਤੀਜਾ ਜਿਹੜਾ ਉਹ ਵੀ ਨਹੀਂ ਬੁਲਾਉਂਦਾ। ਹੁਣ 20-25 ਸਾਲ ਹੋ ਗਏ, ਉਹ ਵੱਖਰਾ ਰਹਿੰਦਾ। ਹੁਣ ਉਹ ਭਰਾ ਨਾਲ ਵੀ ਨਹੀਂ, ਉਹ ਵੀ ਇਕੱਲਾ ਹੀ ਰਹਿੰਦਾ। ਜਿਹੜਾ ਅਖੀਰਲਾ, ਉਹ ਵੀ ਇਕੱਲਾ ਹੀ ਰਹਿੰਦਾ, ਉਹ ਵੀ ਕਿਸੇ ਨੂੰ ਬੁਲਾਉਂਦਾ ਨਹੀਂ ਉਹ। ਯਾਨੀ ਕਿ ਪਤਾ ਨਹੀਂ ਕੀ ਕਹੇ ਘਰ 'ਚ ਕੀ ਭੁੱਲ ਪਈ।
ਧਰਮ ਪਤਨੀ ਤੁਹਾਡੀ?
ਉਹਨਾਂ ਨੂੰ 3 ਸਾਲ, ਤੀਆ ਸਾਲ ਜਾਂਦਾ, ਮੁੰਡੇ ਵਿਯੋਗ ਦੇ ਵਿੱਚ ਪੂਰੀ ਹੋ ਗਈ। ਉਹ ਰੋਂਦੀ।
ਪਹਿਲਾਂ ਤੁਸੀਂ ਇਕੱਠੇ ਰਹਿੰਦੇ ਸੀ?
ਪਹਿਲਾਂ ਅਸੀਂ ਇਕੱਠੇ ਰਹਿੰਦੇ ਸੀ, ਰੋਂਦੀ ਰਹਿੰਦੀ ਸੀ ਵਿਚਾਰੀ।
ਤੇਰੇ ਭਰਾ?
ਭਰਾ ਕਿੰਨੇ ਭਰਾ ਉਹ ਚੁੱਕਿਆ।
ਤੇ ਬੇਟੀ ਕੋਈ?
ਹਾਂਜੀ।
ਬੇਟੀ ਤੁਹਾਡੀ?
ਬੇਟੀ ਇੱਕ ਸੀਗੀ, ਉਹ ਉਹਨੇ ਆਪਣਾ ਵਿਆਹ ਕਰਾ ਸੀ, ਮੁੜ ਕੇ ਅਸੀਂ ਜਾਣਾ ਆਉਣਾ ਬੰਦ ਕਰਤਾ ਸੀਗਾ ਜੀ।
ਅੱਛਾ।
ਹਾਂਜੀ।
ਉਹਨੇ ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ।
ਅਸੀਂ ਲੜਕਾ ਬਹੁਤ ਵਧੀਆ ਦੇਖਿਆ ਸੀਗਾ। ਵੈਸ਼ਨੋ ਬੰਦੇ, ਧਰਮੀ ਬੰਦੇ ਰੱਖੇ ਸੀਗੇ। ਉਹਨੇ ਆਪਣੀ ਮਰਜ਼ੀ ਕੀਤੀ, ਸਾਡੀ ਪੱਗ ਰੋਲ ਦਿੱਤੀ, ਫਿਰ ਅਸੀਂ ਮਿਲਣਾ ਬੰਦ ਕਰ ਦਿੱਤਾ ਸੀਗਾ ਜੀ।
ਅੱਛਾ, ਉਹਦੇ ਨਾਲ ਖਹਿੜਾ ਛੱਡਤਾ।
ਛੱਡਤਾ ਵੀ ਸਾਡੇ ਪਿਓ ਦੀ ਪੱਗ ਨੂੰ ਦਾਗ ਲਾਇਆ।
ਕਿੰਨੇ ਸਾਲ ਹੋ ਗਏ ਬਾਪੂ ਇਹ ਗੱਲ ਨੂੰ?
ਇਹ ਗੱਲ ਨੂੰ ਕਾਫੀ ਚਿਰ ਹੋ ਗਿਆ, ਦੋ ਨਿਆਣੇ ਮਾਂ ਹੈ।
ਅੱਛਾ, ਨਿਆਣੇ ਵਾਲੀ ਹੈ। ਤੇ ਹੁਣ ਕਦੇ ਨਹੀਂ ਮਿਲੀ ਜ਼ਿੰਦਗੀ 'ਚ?
ਇਹ ਕਦੇ ਬੁਲਾਇਆ ਨਾ ਕੋਈ ਮੈਨੂੰ, ਮੇਰੇ ਕਾਕੇ ਨਹੀਂ ਬੁਲਾਉਂਦੇ, ਮੈਂ ਹੀ ਬੁਲਾਉਂਦੇ ਰਿਸ਼ਤੇਦਾਰ।
ਅੱਖ 'ਚੋਂ ਪਾਣੀ ਡਿੱਗੀ ਜਾਂਦਾ ਹੈ। ਤੇ ਬਾਪੂ, ਅੱਖਾਂ ਤੋਂ ਦਿਖਣਾ ਕਦੋਂ ਬੰਦ ਹੋਇਆ?
ਆਹ ਅੱਖ ਮੇਰੀ, ਮੈਂ ਸੀਮੈਂਟ ਤੇ ਪਿਆ ਸੀਗਾ। ਇਹ ਸੀਮੈਂਟ ਤੇ ਪਿਆ ਸੀ ਤਾਂ ਮੈਂ ਫਿਰ ਮੈਡੀਕਲ ਕਰਾਉਂਦਾ ਰਿਹਾ, ਟੂਪਾਂ ਟਾਪਾਂ ਪਾਉਂਦਾ ਰਿਹਾ, ਕੈਪਸੂਲ ਗੋਲੀਆਂ ਬੜੀਆਂ ਖਾਧੀਆਂ, ਬਹੁਤ ਪੈਸਾ ਤੇ ਲਾਇਆ। ਤੋ ਮੇਰੇ ਕੋਲ ਧੋਣ ਨਾ ਧੁਆਈ ਨਹੀਂ ਗਈ, ਮੈਂ ਸਿਰਫ ਇਹ ਇੱਕ ਮੈਡੀਕਲ ਕਰਾਉਂਦਾ ਰਿਹਾ ਇੱਦਾਂ ਹੀ। ਤੇ ਉਹ ਫਿਰ ਜ਼ਿਆਦਾ ਆ ਗਿਆ। ਇਹ ਪਿੱਛੇ ਲਾਈਟ ਹੈਗੀ ਆ, ਇਹ ਜਿੱਦਾਂ ਆਹ ਭੁਲੇਖਾ ਜਿਹਾ ਲੱਗਦਾ, ਇੱਦਾਂ ਲੱਗਦਾ, ਦੇਖੋ। ਆਹ ਲਾਈਟ ਮੇਰੇ ਇੱਦਾਂ ਦੀਂਹਦਾ ਮੈਨੂੰ।
ਓਕੇ, ਬਸ ਠੀਕ ਹੈ, ਕੋਈ ਨਾ ਬਾਪੂ, ਕੋਈ ਨਾ, ਕੋਈ ਨਾ।
ਲਾਈਟ ਮੇਰੇ ਦੀਂਹਦਾ, ਲਾਈਟ ਮੇਰੇ।
ਆਪਾਂ ਦਿਖਾਵਾਂਗੇ। ਆਹ ਅੱਖ ਦਾ ਕੀ ਬਣਿਆ ਫਿਰ? ਇੱਧਰਲੀ ਅੱਖ ਜਮਾਂ ਹੀ ਗਲ ਗਈ।
ਇਹ ਇੱਦਾਂ ਵੀ ਇਹ ਮੈਂ ਦੂਆ ਆਇਆ ਸੀਗਾ। ਆ ਕੇ ਇੰਨਾ ਨਿਕੰਮਾ, ਉਹ ਤੇ ਉਹਨੇ ਕੇਅਰ ਨਹੀਂ ਕੀਤੀ। ਮੁੜ ਕੇ ਮੈਂ ਹੁਸ਼ਿਆਰਪੁਰ, ਹਸਪਤਾਲ ਹੈਗਾ ਬੜਾ ਮਸ਼ਹੂਰ ਆ, ਬੱਸ ਸਟੈਂਡ ਦੇ ਨਾਲ ਹੀ ਆ। ਤੇ ਉੱਥੇ ਫਿਰ ਉਹਨੇ ਮਹੀਨੇ ਦਾ ਮੈਨੂੰ ਟਾਈਮ ਪਾ ਤਾ ਵਿੱਚ ਦੇ, ਗੋਲੀਆਂ ਦਿੱਤੀਆਂ, ਦਵਾਈ ਦਿੱਤੀ, ਪੰਜ ਸ਼ੀਸ਼ੀਆਂ ਦਿੱਤੀਆਂ ਪਾਉਣ ਵਾਸਤੇ, ਪੰਜ ਗੋਲੀਆਂ ਖਾਣ ਲਈ, ਤਿੰਨ ਟਾਈਮ ਖਾਣੀ, ਤਿੰਨ ਟਾਈਮ ਦਵਾ ਪਾਉਣੀ। ਉਹਨੇ ਆਖੀ ਗੱਲ ਦਿੱਤੀ। ਪਹਿਲਾਂ ਮੈਂ ਦੀਂਹਦਾ ਸੀ, ਮੈਂ ਜਾਂਦਾ ਸੀ, ਤੁਰਿਆ ਜਾਂਦਾ, ਪਾਣੀ ਪੂਣੀ ਲੈ ਆਉਣਾ, ਇੱਧਰ ਉੱਧਰ ਜਾਣਾ, ਨਹਾ ਆਉਣਾ, ਕੱਪੜੇ ਧੋ ਆਉਣੇ। ਉਹਨੇ ਟਾਈਮ ਪਾਤਾ ਮਹੀਨੇ ਦਾ, 16 ਦਿਨੀਂ ਬਾਅਦ ਮੈਨੂੰ ਚਿੱਟਾ ਜਿਹਾ ਦਿਸਣ ਲੱਗ ਪਿਆ।
ਓਹੋ।
ਉਹ ਮੈਂ ਬੰਦੇ ਨੂੰ ਕਿਹਾ, ਮੈਂ ਕਿਹਾ, ਮੈਂ ਟੌਹਲ ਚੱਲਿਆ ਸੀ, ਮੈਂ ਕਿਹਾ, ਅਸ਼ੋਕ, ਮੈਂ ਅੱਗੇ ਜਾਂਦਾ ਸੀ ਟੌਹਲ ਚੱਲਿਆ, ਆਪੇ ਆਦਮੀ ਤਾਂ ਅੱਜ ਦਿਸਣ ਵਾਲੀ ਗੱਲ ਕੀ ਆ, ਹੈਂ? ਫਿਰ ਮੈਨੂੰ ਕਣਕ 'ਚ ਬਿਠਾ ਕੇ ਆਇਆ, ਨਾਲੇ ਮੈਨੂੰ ਪਾਣੀ ਦੇ ਕੇ ਆਇਆ। ਉਹਨੇ ਟਾਈਮ ਖਰਾਬ ਮੇਰਾ ਕੀਤਾ ਬੰਦੇ ਨੇ ਉਸਨੇ।
ਬਸ ਐਂ ਜਦ ਬਾਪੂ ਥੋੜ੍ਹੇ ਜਿਹੇ ਪੈਸਿਆਂ ਪਿੱਛੇ ਕਈ ਲੋਕ ਲਾਲਚੀ ਬੰਦੇ ਨੂੰ ਜ਼ਿੰਦਗੀ ਭਰ ਲਈ ਇਹੋ ਜਿਹੇ ਹਾਲਾਤਾਂ 'ਚ ਖੜ੍ਹਾ ਕਰ ਦਿੰਦੇ ਆ।
ਮੈਂ ਕਮਜ਼ੋਰ ਸੀਗਾ।
ਤੇ ਹੁਣ ਬਾਪੂ ਇਕੱਲੇ ਨੂੰ ਰਹਿੰਦੇ ਨੂੰ ਕਿੰਨਾ ਟਾਈਮ ਹੋ ਗਿਆ ਤੈਨੂੰ?
ਮੇਰੇ 20-25 ਸਾਲ ਹੋ ਗਏ ਤਾਂ ਮੈਂ ਰਹਿੰਦੇ ਨੂੰ।
ਤੇ ਘਰ ਵਾਲੀ ਦੇ ਨਾਲ ਨਹੀਂ ਸੀ ਰਹਿੰਦਾ ਨਾਲ ਤੂੰ ਕਹਿੰਦਾ?
ਨਹੀਂ, ਉਹਨਾਂ ਦਾ ਮੈਂ ਰਹਿੰਦਾ ਸੀਗਾ, 3 ਕੁ ਸਾਲ ਰਿਹਾ ਉਹਨਾਂ ਦੇ ਰਿਹਾ ਹੋਇਆ। ਉਹ ਇਕੱਠੇ ਰਹੇ, ਫਿਰ ਉਹ ਆਪਣੇ ਬੱਚੇ ਕੋਲ ਚਲੇ ਗਏ ਉੱਥੇ, ਇਹ ਪਿੰਡ ਚਲੇ ਗਏ।
ਮੁੰਡੇ ਕੋਲੇ?
ਉਹਦੀ ਮਾਂ ਬਿਮਾਰ ਹੋ ਗਈ ਸੀ। ਉਹਦੀ ਮਾਂ ਨੇ ਫਿਰ ਨਾ ਉਹ ਸੇਵਾ ਕਰਨ ਲਈ ਕੋਈ ਨਾ ਨੂੰਹ ਪੁੱਤ ਨੂੰਹ ਲੱਗੀ, ਲਾਗੇ ਲੱਗੀ, ਨਾ ਨੂੰਹ ਲੱਗੀ, ਨਾ ਕੁੜੀਆਂ ਦੀਆਂ ਆਈਆਂ, ਉਹ ਟੱਟੀ ਪਿਸ਼ਾਬ ਉਹੀ ਧੋਂਦੀ ਰਹੀ।
ਤੇ ਆਪਦੇ ਪੇਕੀ ਚਲੇ ਗਏ ਉਹ?
ਪੇਕੀ ਚਲੇ ਗਏ ਤੇ ਫਿਰ ਉੱਥੇ ਰਹਿਣ ਲੱਗ ਪਏ ਉਹ।
ਓਕੇ, ਤੇ ਤੂੰ ਕਿੱਥੇ ਰਹਿਣ ਲੱਗ ਗਿਆ ਫਿਰ ਬਾਪੂ?
ਮੈਂ ਕਰਤਾਰਪੁਰ ਰਹਿੰਦਾ ਸੀਗਾ।
ਇਕੱਲਾ ਹੀ ਰਹਿੰਦਾ ਸੀ?
ਨਹੀਂ, ਮੈਂ ਜਾਂਦਾ ਸੀ, ਆਉਂਦਾ ਜਾਂਦਾ ਸੀਗਾ ਤਾਂ।
ਯਾਨੀ ਕਿ ਮੁੰਡਿਆਂ ਨਾਲ?
ਮੁੰਡਿਆਂ ਨਾਲ ਨਹੀਂ।
ਕਿੰਨੇ ਸਾਲ ਹੋ ਗਏ ਮੁੰਡਿਆਂ ਨਾਲ ਲਿੰਕ ਟੁੱਟੇ ਨੂੰ?
ਮੁੰਡੇ ਨਾਲ 20-25 ਸਾਲ ਹੋ ਚੱਲੇ ਆ।
ਕੋਈ ਨਾ ਬਾਪੂ, ਅਸੀਂ ਵੀ ਤੇਰੇ ਪੁੱਤ ਬਣ ਕੇ ਆਏ ਆ ਤੇ ਤੈਨੂੰ ਲੈਣ ਹੀ ਆਏ ਆ ਬਾਪੂ, ਠੀਕ ਆ? ਤੂੰ ਸਾਡੇ ਨਾਲ ਚੱਲ, ਆਪਣਾ ਉੱਥੇ ਘਰ ਬਣਿਆ ਹੋਇਆ ਇੱਕ, ਉੱਥੇ ਤੇਰੇ ਵਰਗੇ ਬਾਪੂ ਬਜ਼ੁਰਗ ਹੋਰ ਵੀ ਬਹੁਤ ਨੇ।
ਠੀਕ ਹੈ।
ਅਸੀਂ ਤੇਰੀ ਸੇਵਾ ਕਰਾਂਗੇ ਬਾਪੂ, ਇਲਾਜ ਵੀ ਕਰਾਵਾਂਗੇ।
ਠੀਕ ਹੈ।
ਵਾਹਿਗੁਰੂ ਮਿਹਰ ਕਰੇ, ਜਿਹੜੇ ਤੇਰੇ ਆ ਪਿਛਲੇ ਸਮਾਂ ਵਾ, ਇਹ ਖੁਸ਼ੀਆਂ ਤੇ ਤੰਦਰੁਸਤੀ ਨਾਲ ਬਤੀਤ ਹੋਵੇ ਉੱਥੇ। ਵੀਰੇ, ਧੰਨਵਾਦ ਤੁਹਾਡਾ ਨਾ, ਤੁਸੀਂ ਸਾਰਿਆਂ ਨੇ ਇੱਥੇ ਜਿਹੜਾ ਇਹਨਾਂ ਨੂੰ ਚਲੋ ਜਿਵੇਂ ਵੀ ਹੈਗਾ ਸਹਾਰਾ ਦਿੱਤਾ ਹੋਇਆ।
ਬਹੁਤ ਸੇਵਾ ਹੈ ਜੀ, ਸਰਦਾਰ ਨੇ ਇੰਨੀ ਸੇਵਾ ਕੀਤੀ, ਬਹੁਤ ਜ਼ਿਆਦਾ, ਰੋਟੀ ਸ਼ਾਮ ਡੇਲੀ, ਸ਼ਾਮ ਰੋਟੀ।
ਇਹ ਸਾਡੇ ਟੀਮ ਦੇ ਮੈਂਬਰ ਨੇ ਬਾਪੂ ਜੀ, ਕਰਨੈਲ ਸਿੰਘ ਜੀ।
ਬਹੁਤ ਬਹੁਤ ਖਿਆਲ ਕੀਤਾ ਹੈ ਹੁਣ ਵੀ।
ਅੱਜ ਸਭ ਤੋਂ ਵੱਧ ਜ਼ਰੂਰਤ ਬਾਪੂ ਪਿਆਰਾ ਸਿੰਘ ਨੂੰ ਆਪਣਿਆਂ ਦੀ ਆ, ਪਰ ਅੱਜ ਆਪਣੇ ਉਹਨਾਂ ਗੱਲਾਂ ਦੇ ਗੁੱਸੇ ਲੈ ਕੇ ਬੈਠੇ ਨੇ ਜਿਹੜੀਆਂ ਗੱਲਾਂ ਦਾ ਕੋਈ ਮਹੱਤਵ ਹੀ ਨਹੀਂ ਜ਼ਿੰਦਗੀ ਦੇ ਵਿੱਚ। ਹੋ ਸਕਦਾ ਬਾਪੂ ਨੇ ਵੀ ਮਾੜਾ ਚੰਗਾ ਕਿਸੇ ਨੂੰ ਕਿਹਾ ਹੋਵੇ, ਉੱਚਾ ਨੀਵਾਂ ਬੋਲਿਆ ਹੋਵੇ, ਪਰ ਰਿਸ਼ਤੇ ਆ ਜਿਹੜੇ ਇਹ ਪਿਓ ਪੁੱਤ ਦੇ ਜਾਂ ਪਿਓ ਧੀ ਦੇ, ਇਹ ਟੁੱਟਣ ਵਾਲੇ ਥੋੜ੍ਹੀ ਆ। ਇਹ ਕਿਸੇ ਗੱਲ ਨਾਲ, ਕਿਸੇ ਬੋਲ ਦੇ ਨਾਲ ਜਾਂ ਕਿਸੇ ਸ਼ਬਦਾਂ ਦੇ ਨਾਲ ਖਤਮ ਹੋਣ ਵਾਲੇ ਥੋੜ੍ਹੀ ਆ। ਅੱਜ ਵੀ ਤਾਂ ਉਹ ਆਪਣੇ ਜਿਹੜੇ ਸਰਟੀਫਿਕੇਟ ਯੂਜ਼ ਕਰਦੇ ਆ, ਜਿਹੜੇ ਆਧਾਰ ਕਾਰਡ ਯੂਜ਼ ਕਰਦੇ ਆ, ਪਾਸਪੋਰਟ ਯੂਜ਼ ਕਰਦੇ ਆ, ਉਹਨਾਂ ਦੇ ਪਿੱਛੇ ਸਨ ਆਫ ਜਾਂ ਡਾਟਰ ਆਫ ਪਿਆਰਾ ਸਿੰਘ ਹੀ ਆਉਂਦਾ ਲਿਖਿਆ ਹੋਇਆ। ਉਸ ਚੀਜ਼ ਨੂੰ ਤਾਂ ਉਹ ਬਦਲ ਨਹੀਂ ਸਕੇ, ਪਰ ਅੱਜ ਆਪਦੇ ਪਿਓ ਨੂੰ ਨਹੀਂ ਪੁੱਛ ਕੇ ਰਾਜੀ, ਇਹ ਬੜੀ ਦੁੱਖ ਦੀ ਗੱਲ। ਅੱਜ ਸਾਡੇ ਸਮਾਜ ਦੀ ਇਹ ਗਿਰਾਵਟ ਆ ਜਿਹੜੀ, ਇਹਦੇ ਬਾਰੇ ਅਸੀਂ ਤੁਹਾਡੇ ਨਾਲ ਅੱਜ ਸਾਂਝ ਪਾਉਣ ਆਏ ਆ। ਅਕਸਰ ਅਸੀਂ ਆਪਣੀਆਂ ਵੀਡੀਓ 'ਚ ਤੁਹਾਨੂੰ ਦਿਖਾਉਂਦੇ ਆ, ਦੱਸਦੇ ਆ ਵੀ ਕੀ ਹਾਲਾਤ ਬਣ ਗਏ ਅੱਜ ਸਮਾਜ ਦੇ ਵਿੱਚ। ਕੋਈ ਸੜਕਾਂ ਤੇ ਰਹਿ ਰਿਹਾ, ਕੋਈ ਨਰਕ ਵਰਗੇ ਹਾਲਾਤਾਂ ਦੇ ਵਿੱਚ ਕੂੜੇ ਕਰਕਟ 'ਚ ਰਹਿਣ ਨੂੰ ਮਜਬੂਰ ਆ, ਕੋਈ ਆਪਣਾ ਮਲ ਮੂਤਰ ਖਾਣ ਨੂੰ ਮਜਬੂਰ ਆ, ਕੋਈ ਇਸ ਤਰ੍ਹਾਂ ਅੱਖਾਂ ਤੋਂ ਅੰਨ੍ਹਿਆ ਨਰਕ ਵਰਗੇ ਹਾਲਾਤਾਂ 'ਚ ਰਹਿਣ ਲਈ ਮਜਬੂਰ ਆ। ਅਸੀਂ ਅੱਜ ਆਪਣਿਆਂ ਦੀ ਵੀ ਬਾਂਹ ਨਹੀਂ ਫੜਦੇ। ਬਾਪੂ ਦੀਆਂ ਇਹੋ ਜਿਹੀਆਂ ਕਿਹੜੀਆਂ ਗੁਨਾਹ ਸੀ ਜਾਂ ਕਿਹੜੀਆਂ ਗਲਤੀਆਂ ਕੀਤੀਆਂ ਜਿਹੜੇ ਅੱਜ ਵੀ ਇਹਦੇ ਧੀਆਂ ਪੁੱਤ ਇਹਨੂੰ ਮਾਫ ਨਹੀਂ ਕਰ ਸਕੇ, ਜਿਹੜਾ ਅੱਖਾਂ ਤੋਂ ਅੰਨ੍ਹਾ ਹੋਇਆ ਬੈਠਾ, ਕੱਖੋਂ ਹੌਲਾ ਹੋਇਆ ਬੈਠਾ ਬਾਪੂ। ਧਰਮ ਪਤਨੀ ਕੁਝ ਸਾਲ ਪਹਿਲਾਂ ਚੜ੍ਹਾਈ ਕਰ ਗਈ ਬਾਪੂ ਦਾ। ਉਹ ਵੀ ਪੇਕੀਂ ਰਹਿੰਦੀ ਸੀ ਆਪਦੀ ਮਾਂ ਕੋਲ ਹੀ, ਕਿਉਂਕਿ ਉਹ ਵੀ ਆਪਣੀ ਮਾਂ ਨੂੰ ਸਾਂਭਦੀ ਰਹੀ। ਅਖੀਰ ਮਾਂ ਵੀ ਤੁਰ ਗਈ ਤੇ ਉਹ ਆਪ ਵੀ ਵਿਚਾਰੀ ਤੁਰ ਗਈ। ਇਸ ਬਜ਼ੁਰਗ ਦੀ ਐਡੀ ਗਲਤੀ ਤਾਂ ਨਹੀਂ ਕੋਈ ਹੋਣੀ, ਐਡਾ ਗੁਨਾਹ ਤਾਂ ਨਹੀਂ ਕੋਈ ਹੋਣਾ ਜਿਹੜਾ ਇਹਨੂੰ ਇਸ ਹਾਲਾਤ ਦੇ ਵਿੱਚ ਛੱਡ ਦਿੱਤਾ ਗਿਆ। ਤਾਂ ਹੀ ਅਸੀਂ ਭੈਣਾਂ ਤੇ ਭਰਾਵਾਂ ਨੂੰ ਬੇਨਤੀ ਕਰਦੇ ਹੁੰਦੇ ਆ ਵੀ ਸਾਡੇ ਵਰਗੀਆਂ ਸੰਸਥਾਵਾਂ ਨੂੰ ਦਾਨ ਦੇਣ ਦੀ ਬਜਾਏ ਤੁਸੀਂ ਆਪਣੀਆਂ ਰਿਸ਼ਤੇਦਾਰੀਆਂ ਨੂੰ ਸਾਂਭੋ, ਆਪਣੇ ਪਿੰਡਾਂ ਵੱਲ ਨਿਗਾਹ ਮਾਰੋ, ਆਪਣੇ ਆਸੇ-ਪਾਸੇ ਲੋਕਾਂ ਦੀ ਮਦਦ ਕਰੋ। ਸੰਸਥਾਵਾਂ ਬਣਾ ਕੇ ਕੀ ਕਰ ਲਾਂਗੇ? ਅੱਜ ਆਸ਼ਰਮ ਬਣ ਗਿਆ, ਸਾਡੇ ਸੁਪਨਿਆਂ ਦੇ ਘਰ 'ਚ 850 ਬੰਦਾ ਰਹਿੰਦਾ। ਹੋ ਸਕਦਾ 10 ਸਾਲਾਂ ਨੂੰ ਅਸੀਂ 8500 ਬੰਦੇ ਦੀ ਵੀ ਉੱਥੇ ਕਪੈਸਿਟੀ ਬਣ ਜੇ, ਉਹਨਾਂ ਦੀ ਸੰਭਾਲ ਕਰਨ ਲੱਗ ਜਾਈਏ। ਫਿਰ ਕੀ ਪਿਆਰਾ ਸਿੰਘ ਵਰਗੇ ਲੋਕ ਇਦਾਂ ਦੇ ਹਾਲਾਤ 'ਚ ਨਹੀਂ ਹੋਣਗੇ? ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਸਾਂਭੀਏ, ਆਪਣੀਆਂ, ਆਪਣੇ ਆਸ-ਪਾਸ ਦੀਆਂ, ਆਪਣੀ ਸੁਸਾਇਟੀ ਦੀਆਂ, ਆਪਣੇ ਸਮਾਜ ਦੀਆਂ ਜ਼ਿੰਮੇਵਾਰੀਆਂ ਸਾਂਭੀਏ।
ਅੱਜ ਅਸੀਂ ਫਗਵਾੜੇ ਸ਼ਹਿਰ 'ਚ ਆਏ ਹਾਂ। ਅਸੀਂ ਬਾਪੂ ਪਿਆਰਾ ਸਿੰਘ ਜੀ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਲੈ ਕੇ ਚੱਲੇ ਹਾਂ। ਬਾਪੂ ਜੀ ਦੀ ਇਸ ਅੱਖ ਦੇ ਵਿੱਚ ਲਾਈਟ ਹੈਗੀ ਹੈ ਹਜੇ। ਬਾਪੂ ਕਹਿੰਦੇ ਮੈਨੂੰ ਥੋੜਾ ਹਨੇਰਾ ਚਾਨਣ ਦਿਖਾਈ ਦਿੰਦਾ ਵਾ। ਵਾਹਿਗੁਰੂ ਕਿਰਪਾ ਕਰੇ, ਬਾਪੂ ਜੀ ਦੀ ਇਸ ਅੱਖ ਦੀ ਰੋਸ਼ਨੀ ਆ ਜਾਵੇ, ਬਾਪੂ ਆਪਣੀਆਂ ਇਹਨਾਂ ਅੱਖਾਂ ਦੇ ਨਾਲ ਦੇਖ ਕੇ ਆਪਣਾ ਜੀਵਨ ਬਤੀਤ ਕਰ ਸਕੇ। ਬਾਪੂ ਜੀ ਦਾ ਆਉਣ ਵਾਲਾ ਜੀਵਨ ਆ ਜਿਹੜਾ ਤੰਦਰੁਸਤੀ ਭਰਿਆ ਹੋਵੇ, ਮਾਣ ਸਤਿਕਾਰ ਭਰਿਆ ਹੋਵੇ। ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ। ਤੇ ਜੇ ਬਾਪੂ ਦਾ ਕੋਈ ਰਿਸ਼ਤੇਦਾਰ, ਧੀ ਪੁੱਤ ਕੋਈ ਵੀਡੀਓ ਦੇਖਦਾ ਸਾਡੀ, ਹੱਥ ਜੋੜ ਕੇ ਬੇਨਤੀ ਹੈ ਬਾਈ, ਗੁੱਸੇ ਗਿਲੇ ਛੱਡ ਕੇ ਇਹ ਸਮਾਂ ਵਾ ਨਾਲ ਖੜਨ ਦਾ ਯਾਰ। ਕੁਛ ਨਹੀਂ ਚਾਹੀਦਾ, ਨਾ ਅਸੀਂ ਕਹਿੰਦੇ ਇਹਨੂੰ ਲੈ ਜਾਓ, ਨਾ ਅਸੀਂ ਇਹਨੂੰ ਕਹਿੰਦੇ ਇਹਦਾ ਇਲਾਜ ਕਰਾ ਦਿਓ, ਬਸ ਆ ਕੇ ਮਿਲ ਜਾਓ ਤਾਂ ਜੋ ਇਸ ਬੁੱਢੇ ਬਾਪ ਨੂੰ ਥੋੜਾ ਹੌਸਲਾ ਹੋਵੇ ਵੀ ਮੇਰੇ ਆਪਣੇ ਮੇਰੇ ਕੋਲੇ ਆ ਗਏ। ਚੱਕ ਨਹੀਂ ਰਿਹਾ ਜੀ ਮੁੰਡਾ ਫੋਨ। ਮੁੰਡੇ ਦਾ ਨੰਬਰ ਸਾਡੇ ਕੋਲ ਸੀਗਾ, ਅਸੀਂ ਫੋਨ ਵੀ ਲਾ ਲਏ। ਕੀ ਨਾਮ ਬਾਪੂ ਮੁੰਡੇ ਦਾ? ਇਹ ਮੁੰਡੇ ਦਾ ਜਿਹਨੂੰ ਫੋਨ ਲਾਇਆ ਆਪਾਂ?
ਬਲਜਿੰਦਰ।
ਇਹ ਕਿੱਥੇ ਰਹਿੰਦਾ ਬਲਜਿੰਦਰ?
ਜਲੰਧਰ।
ਜਲੰਧਰ ਰਹਿੰਦਾ। ਪਾਸਪੋਰਟ ਬਾਹਰ ਵੀ ਗਿਆ ਸੀ ਬਾਪੂ ਕਿਤੇ?
ਬਾਹਰ ਗਿਆ ਸੀ ਮੈਂ ਜੀ।
ਕਿਹੜੀ ਕੰਟਰੀ?
ਉੱਦਾਂ ਮੈਂ ਇਹਦੇ ਭਰਾ ਦੀ ਦੁਕਾਨਾਂ ਸੀ ਉੱਥੇ ਕਾਰਪੈਂਟਰ ਦੀ, ਲੱਕੜ ਦੀਆਂ।
ਕਿੱਥੇ?
ਦੁਬਈ ਦੇ ਚ।
ਦੁਬਈ 'ਚ।
ਦੋ ਦੁਕਾਨਾਂ ਸੀ। ਫਿਰ ਮੈਨੂੰ ਜਦੋਂ ਉਹ ਇੱਧਰ ਛੁੱਟੀ ਹੋਣਾ, ਮੈਨੂੰ ਉਹਨੇ ਸਿਰ ਸੱਦ ਲੈਣਾ, ਮੈਂ 2 ਮਹੀਨੇ 3 ਮਹੀਨੇ ਰਹਿਣਾ ਉੱਥੇ ਹੀ ਫਿਰ।
ਓਕੇ।
ਖਰਚਾ ਖੁਰਚਾ ਦੇ ਦੇਣਾ।
ਦੁਬਈ ਕਿੰਨੇ ਵਾਰੀ ਜਾ ਕੇ ਆਏ?
ਤਿੰਨ ਵਾਰੀ ਮੈਨੂੰ ਸੱਦਿਆ ਸੀ ਮੈਂ।
ਓਕੇ।
2-2 ਮਹੀਨੇ ਫਿਰ।
ਤੇ ਹੁਣ ਬਾਪੂ ਪਿਆਰਾ ਸਿੰਘ ਜੀ ਨੂੰ ਅਸੀਂ ਆਪਣੇ ਨਾਲ ਲੈ ਕੇ ਚੱਲੇ ਆਂ ਜੀ। ਇਹ ਕੌਣ ਆ ਬਾਪੂ, ਪੂਰਨ ਬਾਈ?
ਇਹ ਮੇਰੇ ਸੱਜਣ ਮਿੱਤਰ ਬਹੁਤ ਪਿਆਰਾ।
ਅੱਛਾ ਜੀ, ਚਲੋ ਧੰਨਵਾਦ ਬਾਈ ਤੁਹਾਡਾ ਯਾਰ, ਤੁਸੀਂ ਇਹਨਾਂ ਦੀ ਮਦਦ ਕਰਦੇ।
ਧੰਨਵਾਦ ਤੁਹਾਡਾ।
ਚਲੋ ਸ਼ੁਕਰੀਆ। ਤੁਸੀਂ ਕਿੰਨੇ ਸਾਲਾਂ ਤੋਂ ਜਾਣਦੇ, ਕਿੰਨੇ ਟਾਈਮ ਤੋਂ?
ਕੋਈ 8-10 ਸਾਲ ਹੋ ਗਏ।
ਓਕੇ, ਆ ਜਾਓ ਬਾਪੂ, ਆ ਜਾਓ ਪਿਆਰਾ ਸਿੰਘ ਜੀ। ਪਹੁੰਚ ਗਿਆ ਜੀ। ਹੁਣ ਬਾਪੂ ਦੀ ਜ਼ਿੰਦਗੀ 'ਚ ਬਾਪੂ ਦੀਆਂ ਅੱਖਾਂ ਦੀ ਰੋਸ਼ਨੀ ਆ ਜਾਵੇ। ਬਾਪੂ ਦਾ ਇਸ਼ਨਾਨ ਪਾਣੀ ਕਰਾ ਕੇ ਉਸ ਤੋਂ ਬਾਅਦ ਅਸੀਂ ਕੱਲ੍ਹ ਨੂੰ ਬਾਪੂ ਦੀਆਂ ਅੱਖਾਂ ਦਾ ਚੈੱਕਅਪ ਵਗੈਰਾ ਕਰਾਵਾਂਗੇ। ਅੱਜ ਸਾਰੇ ਟੈਸਟ ਵਗੈਰਾ ਹੋ ਜਾਣਗੇ ਬਲੱਡ ਦੇ, ਤੇ ਉਸ ਤੋਂ ਬਾਅਦ ਬਾਪੂ ਜੀ ਦਾ ਆਪਰੇਸ਼ਨ ਹੋ ਜਾਵੇ, ਡਾਕਟਰ ਹਾਮੀ ਭਰ ਦੇਣ ਵੀ ਹਾਂ ਸਰਜਰੀ ਹੋ ਸਕਦੀ ਆ, ਤੇ 5-7 ਦਿਨਾਂ ਦੇ ਵਿੱਚ ਬਾਪੂ ਦੀਆਂ ਅੱਖਾਂ ਦੇਖਣ ਜੋਗੀਆਂ ਹੋ ਜਾਣ।